ਤੇਰੇ ਕੋਲ ਲੋਕ ਹੈਗਾ, ਉਹੀ ਕੱਢ ਲੈਣੀ ਬਸ, ਸਾਡਾ
ਲਾ ਤਾਰ ਲਾ, ਸਹੀ ਲਾ
ਇੱਕ ਹੋਰ ਲਾ।
Punjab ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਮੋਗਾ ਮੰਡੀਆਂ ਦਾ ਕੀਤਾ ਦੌਰਾ, ਮੀਡੀਆ ਦੇ ਨਾਲ ਕੀਤੀ ਗੱਲਬਾਤ। ਕਿਸ ਜਿਨ੍ਹਾਂ ਕਿਸਾਨਾਂ ਦੀ ਅੱਗ ਦੇ ਕਾਰਨ ਫਸਲ ਨੁਕਸਾਨੀ ਗਈ ਹੈ, ਉਹਨਾਂ ਨੂੰ ਮੁਆਵਜ਼ਾ ਦੇਣ ਦਾ ਕੀਤਾ ਵਾਅਦਾ। ਦੱਸ ਦਈਏ ਕਿ ਸਰਕਾਰ ਦੇ Punjab ਸਰਕਾਰ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਮੰਗਲਵਾਰ ਨੂੰ ਮੋਗਾ ਦੇ ਵਿੱਚ ਪਹੁੰਚੇ ਸਨ, ਜਿੱਥੇ ਕਿ ਉਹਨਾਂ ਵੱਲੋਂ ਮੋਗਾ ਜ਼ਿਲ੍ਹੇ ਦੀਆਂ ਅਨਾਜ ਮੰਡੀਆਂ ਦਾ ਦੌਰਾ ਕੀਤਾ ਗਿਆ ਸੀ, ਨਿਰੀਖਣ ਕੀਤਾ ਗਿਆ ਸੀ। ਇਸ ਦੌਰਾਨ ਮੰਤਰੀ ਕਟਾਰੂਚੱਕ ਨੇ ਮੰਡੀਆਂ ਦੇ ਵਿੱਚ ਚੱਲ ਰਹੀ ਫਸਲ ਦੀ ਖਰੀਦ ਦੀ ਵਿਵਸਥਾ ਦਾ ਜਾਇਜ਼ਾ ਲਿਆ ਅਤੇ ਅਧਿਕਾਰੀਆਂ ਦੇ ਨਾਲ ਵਿਵਸਥਾ ਵਿਵਸਥਾਵਾਂ ਦੀਆਂ ਜਾਣਕਾਰੀ ਵੀ ਲਿੱਤੀ। ਉੱਥੇ ਹੀ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮੰਤਰੀ ਕਟਾਰੂਚੱਕ ਨੇ ਕਿਹਾ ਕਿ ਸਾਡੀ ਸਰਕਾਰ ਕਿਸਾਨਾਂ ਦੇ ਹਿੱਤਾਂ ਦੇ ਲਈ ਸਮਰਪਿਤ ਹੈ। ਮੰਡੀਆਂ ਦੇ ਵਿੱਚ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ ਅਤੇ ਇਸ ਦੇ ਲਈ ਸਾਰੇ ਜ਼ਰੂਰੀ ਇੰਤਜ਼ਾਮ ਕਰ ਦਿੱਤੇ ਗਏ ਨੇ। ਕਿਸੇ ਵੀ ਤਰ੍ਹਾਂ ਦੀ ਕੁਤਾਹੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਦੋ ਕਾਰਨਾਂ ਕਰਕੇ ਮੈਨੂੰ ਲੱਗਦਾ ਵੀ ਇੱਕ ਬੜਾ ਐਕਸਟਰਾ ਫੀਲ ਕਰ ਰਿਹਾ ਕਿਸਾਨ। ਇੱਕ ਤਾਂ ਬੰਪਰ ਫਸਲ ਹੈ Punjab ਦੇ ਅੰਦਰ, ਖੇਤਾਂ 'ਚ ਜਿਹੜਾ ਝਾੜ ਆ ਉਹ ਪਹਿਲੇ ਦੇ ਮੁਕਾਬਲੇ ਜ਼ਿਆਦਾ ਆ ਰਿਹਾ, ਸੋ ਇਹ ਵੀ ਇੱਕ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਤੇ ਕਿਸਾਨ ਨੂੰ ਵੀ ਹੈ। ਸੈਕੰਡ ਇਹ ਆ ਵੀ ਉਹਦੀ ਫਸਲ ਜਿਹੜੀ ਮੰਡੀ 'ਚ ਲੈ ਕੇ ਆ ਰਿਹਾ ਉਹ ਖਰੀਦੀ ਜਾ ਰਹੀ ਹੈ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਪੇਮੈਂਟ ਉਹਨਾਂ ਦੇ ਖਾਤਿਆਂ 'ਚ ਪੈ ਰਹੀ ਹੈ। ਸੋ ਲਗਾਤਾਰ ਡੇ ਬਾਈ ਡੇ ਜਿਹੜਾ ਇਹ ਸੀਜ਼ਨ ਹੈ ਇਹ ਪੀਕ ਤੇ ਜਾ ਰਿਹਾ। ਹੁਣ ਤੱਕ Punjab ਦੀ ਮੰਡੀਆਂ ਦੇ ਅੰਦਰ ਉਣੰਜਾ ਲੱਖ ਐਮਟੀ ਕਣਕ ਪਹੁੰਚੀ ਹੈ ਔਰ ਉਣੰਜਾ ਲੱਖ ਦੇ ਵਿੱਚੋਂ ਸਾਢੇ ਚੁਤਾਲੀ ਲੱਖ ਐਮਟੀ ਜਿਹੜੀ ਹੈ ਉਹ ਖਰੀਦੀ ਜਾ ਚੁੱਕੀ ਹੈ। ਸੋ ਉਸ ਖਰੀਦੀ ਹੋਈ ਜਿਹੜੀ ਕਣਕ ਹੈ ਉਹਦਾ ਜੋ ਬਣਦਾ ਐਮਐਸਪੀ ਦੇ ਮੁਤਾਬਕ ਪੈਸਾ ਆ ਪੰਜ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਰੁਪਈਆ, ਉਹ ਕਿਸਾਨਾਂ ਦੇ ਖਾਤਿਆਂ 'ਚ ਡਿਲੀਵਰ ਵੀ ਕੀਤਾ ਜਾ ਚੁੱਕਿਆ। ਸੋ ਜਿਹੜਾ ਕੇਂਦਰੀ ਪੂਲ ਦੇ ਲਈ ਸਾਨੂੰ ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ, ਮੈਨੂੰ ਲੱਗਦਾ ਵੀ ਜਿਸ ਕਿਸਮ ਦੀ ਬੰਪਰ ਫਸਲ ਹੈ ਉਹ ਅਸੀਂ ਬਹੁਤਾ ਈਜ਼ੀਲੀ ਉਹਨੂੰ ਵੀ ਮਤਲਬ ਕੰਪਲੀਟ ਕਰਾਂਗੇ। ਔਰ ਹਰ ਤਰ੍ਹਾਂ ਦਾ ਕੰਮ ਮਤਲਬ ਜਿਹੜਾ ਪ੍ਰਬੰਧ ਹੈ, ਚਾਹੇ ਕਰੇਟਾਂ ਦਾ ਸਵਾਲ ਹੈ, ਚਾਹੇ ਤਰਪਾਲਾਂ ਦਾ ਸਵਾਲ ਹੈ, ਸੋ ਮਲਟੀ ਕਿਸਮ ਦੀਆਂ ਜਿਹੜੀਆਂ ਲੋੜਾਂ ਹੁੰਦੀਆਂ ਨੇ ਪ੍ਰੋਕਿਉਰਮੈਂਟ ਦੇ ਦੌਰਾਨ ਮੰਡੀ ਦੀਆਂ ਤੇ ਕਿਸਾਨ ਦੀਆਂ, ਉਹ ਅਸੀਂ ਪੂਰੀਆਂ ਕਰ ਚੁੱਕੇ ਹਾਂ। ਸੋ ਬਾਰਦਾਨਾ ਸਾਡੇ ਕੋਲ ਹੈ, ਸੀ ਸੀ ਐਲ ਸਾਡੇ ਕੋਲ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਹੈਗਾ ਆ। ਸੋ ਕਿਸੇ ਤਰ੍ਹਾਂ ਦੀ ਵੀ ਦਿੱਕਤ Punjab ਦੇ ਵਿੱਚ ਮੰਡੀ 'ਚ ਕਿਸਾਨ ਨੂੰ ਨਾ ਆਵੇ, ਇਹ ਮਾਨਯੋਗ ਮੁੱਖ ਮੰਤਰੀ ਜੀ ਦਾ ਬੜਾ ਸਪਸ਼ਟ ਆਦੇਸ਼ ਵੀ ਆ ਔਰ ਉਸ ਆਦੇਸ਼ ਦੇ ਮੁਤਾਬਕ ਅਸੀਂ ਹਰ ਰੋਜ਼ ਦੋ ਤਿੰਨ ਚਾਰ ਜ਼ਿਲ੍ਹੇ ਕੱਢ ਰਹੇ ਹਾਂ। ਅੱਜ ਵੀ ਮੈਂ ਦੋ ਜ਼ਿਲ੍ਹਿਆਂ ਦੇ ਅੰਦਰ ਆ, ਮੋਗੇ ਔਰ ਲੁਧਿਆਣੇ ਦੇ ਅੰਦਰ ਵੱਖ-ਵੱਖ ਮੰਡੀਆਂ 'ਚ ਜਾਵਾਂਗੇ। ਸੋ ਬਸ ਕਿਸਾਨਾਂ ਨੂੰ ਅਪੀਲ ਆ ਕਿ ਕਿਸੇ ਵੀ ਤਰ੍ਹਾਂ ਦਾ ਉਹ ਮਨ ਦੇ ਅੰਦਰ ਕੋਈ ਤੋਖਲਾ ਨਾ ਰੱਖਣ, ਚੜ੍ਹਦੀ ਕਲਾ ਚ ਆਉਣ। ਅਸੀਂ ਇਕੱਲਾ ਇਕੱਲਾ ਦਾਣਾ ਜਿਹੜਾ ਮੰਡੀਆਂ 'ਚੋਂ ਖਰੀਦਾਂਗੇ ਔਰ ਖਰੀਦੇ ਹੋਏ ਦਾਣੇ ਦੇ ਚੌਵੀ ਚੌਵੀ ਘੰਟਿਆਂ ਦੇ ਵਿੱਚ ਅਸੀਂ ਪੇਮੈਂਟ ਵੀ ਉਹਦੇ ਖਾਤੇ 'ਚ ਪਾ ਰਹੇ ਹਾਂ।
ਮੰਤਰੀ, ਜਿਸ ਤਰੀਕੇ ਨਾਲ ਕੁਝ ਹਾਦਸੇ ਹੋ ਰਹੇ ਨੇ, ਕਣਕ ਨੂੰ ਅੱਗ ਲੱਗ ਰਹੀ ਹੈਗੀ, ਕੋਈ ਸਰਕਾਰ ਵੱਲੋਂ ਕੋਈ ਕਿਸਾਨਾਂ ਨੂੰ ਉਹਨਾਂ ਮੁਆਵਜ਼ੇ ਦੀ ਗੱਲ ਕੀਤੀ ਹੈ?
ਨਹੀਂ, ਲਾਜ਼ਮੀ। ਪਹਿਲੀ ਗੱਲ ਤਾਂ ਵੀ ਇਹ ਬਦਕਿਸਮਤੀ ਆ ਵੀ ਕਿਸਾਨ ਬੜਾ ਔਖੇ ਸਮੇਂ ਦੇ ਨਾਲ ਔਖੀ ਹਾਲਤਾਂ 'ਚ ਫਸਲ ਨੂੰ ਪਾਲਦਾ। ਅਸੀਂ ਸਾਰੇ ਅ, ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹਾਂ ਔਰ ਅ, ਜੇਠ ਹਾੜ ਤੇ ਪੋਹ ਮਾਘ ਦੀਆਂ ਰਾਤਾਂ 'ਚ ਜਾ ਕੇ ਇਹ ਫਸਲਾਂ ਪਾਲੀਆਂ ਜਾਂਦੀਆਂ, ਪਰ ਜਦੋਂ ਐਨ ਮੌਕੇ ਦੇ ਉੱਤੇ ਆ ਕੇ ਕੋਈ ਅੱਗ ਲੱਗ ਜਾਂਦੀ ਹੈ ਜਾਂ ਕੋਈ ਇਸ ਕਿਸਮ ਦੀ ਕੁਦਰਤ ਵੱਲੋਂ ਕੋਈ ਅ, ਗੜੇਮਾਰੀ ਹੋ ਜਾਂਦੀ ਹੈ ਤਾਂ ਸਾਨੂੰ ਵੀ ਦੁੱਖ ਲੱਗਦਾ। ਲੇਕਿਨ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਵੀ ਹੈ ਕਿ ਅ, ਲਗਾਤਾਰ ਉਹਨਾਂ ਦੀਆਂ ਗਰਦੌਰੀਆਂ ਹੋ ਰਹੀਆਂ ਨੇ ਔਰ ਅਸੈਸਮੈਂਟ ਲੱਗ ਰਹੀ ਹੈ। ਮੈਂ ਕੱਲ੍ਹ ਹੀ ਅਜੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਖੇਤਾਂ 'ਚ ਜਾ ਕੇ ਆਇਆ ਖੁਦ ਔਰ ਅਧਿਕਾਰੀਆਂ ਨੂੰ ਹਦਾਇਤ ਵੀ ਕੀਤੀ ਹੈ ਵੀ ਉਹਨਾਂ ਦੇ ਅਸੈਸਮੈਂਟ ਲਾ ਕੇ ਜੋ ਵੀ ਅ, ਬਣਦਾ ਕਿਸਾਨ ਦਾ ਨੁਕਸਾਨ ਦਾ ਪੈਸਾ ਆ, ਸਰਕਾਰ ਉਹਦੀ ਭਰਪਾਈ।